ਅੰਮ੍ਰਿਤਸਰ ਦਿਹਾਤੀ ਦਫ਼ਤਰ ਦੇ ਬਾਹਰ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ, welcome ਦੀ ਜਿਹੜੀ ਹੈ ਕਿ ਤਿਆਰੀ ਕੀਤੀ ਜਾ ਰਹੀ। ਸੋਹੇਲ ਕਾਸਿਮ ਮੀਰ ਜਿਹੜੇ ਨਵੇਂ ਐਸਐਸਪੀ ਦਿਹਾਤੀ ਦੇ ਜਿਹੜੇ ਨੇ ਕਿ ਇੰਚਾਰਜ ਲੈਣਗੇ, ਤੁਸੀਂ ਦੇਖ ਸਕਦੇ ਹੋ।
ਮੈਂ ਗੁਰੂ ਨਗਰੀ ਦੇ ਵਿੱਚ ਆਪਣੀ ਸੇਵਾਵਾਂ ਨਿਭਾਵਾਂ ਤਾਂ ਮਾਣ ਵਾਲੀ ਗੱਲ ਗੱਲ ਹੈ ਮੇਰੇ ਵਾਸਤੇ, ਬਟ ਨਾਲ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ। ਐਂਟੀ ਡਰੋਨ ਸਿਸਟਮ ਮੰਗਾਏ ਗਏ ਹੈ, ਉਹਦਾ ਇੱਕ ਜਿਹੜਾ ਸਿਸਟਮ ਹੈ ਅੰਮ੍ਰਿਤਸਰ 'ਚ ਵੀ ਤਾਇਨਾਤ ਹੈ, ਜਿਨ੍ਹਾਂ ਕੋਲ ਨਸ਼ਾ ਫੜਿਆ ਜਾਂਦਾ ਹੈ, who are into peddling, who are into smuggling, so ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, there is zero tolerance for this.
Hamdard T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਲ। ਅੱਜ ਜਿਹੜਾ ਹੈ ਕਿ ਨਵੇਂ ਐਸਐਸਪੀ ਦਿਹਾਤੀ ਜਿਹੜੇ ਨੇ ਕਿ ਅੱਜ ਇੱਥੇ ਜੁਆਇਨ ਕਰਨਗੇ। ਅੰਮ੍ਰਿਤਸਰ ਦਿਹਾਤੀ ਦੀ ਗੱਲ ਕਰ ਲਈ, ਨਵੇਂ ਐਸਐਸਪੀ ਜਿਹੜੇ ਨੇ ਉਹਨਾਂ ਦੇ ਵੱਲੋਂ ਅੱਜ ਜਿਹੜੇ ਜੁਆਇਨ ਕੀਤਾ ਜਾਏਗਾ। ਇਸ ਵਕਤ ਅਸੀਂ ਕਮੀ- ਅ, ਅੰਮ੍ਰਿਤਸਰ ਦਿਹਾਤੀ ਦਫ਼ਤਰ ਦੇ ਬਾਹਰ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ welcome ਦੀ ਜਿਹੜੀ ਹੈ ਕਿ ਤਿਆਰੀ ਕੀਤੀ ਜਾ ਰਹੀ, ਕਿਉਂਕਿ ਦੇਖਿਆ ਜਾਵੇ ਤਾਂ ਪਹਿਲੇ ਜਿਹੜੇ ਐਸਐਸਪੀ ਮਨਿੰਦਰ ਸਿੰਘ ਸੀਗੇ, ਉਹਨਾਂ ਨੂੰ ਜਿਹੜਾ ਹੈ ਕਿ ਸਰਕਾਰ ਵੱਲੋਂ ਜਿਹੜਾ ਕਿ ਸਸਪੈਂਡ ਕਰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਜਿਹੜੇ ਕਾਸਿਮ ਮੀਰ ਨੇ ਜਿਹੜੇ ਨਵੇਂ ਐਸਐਸਪੀ ਜਿਹੜੇ ਕਿ ਅੱਜ ਜੁਆਇਨ ਕਰਨਗੇ, ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ। ਕੁਝ ਹੀ ਸਮੇਂ ਦੇ ਵਿੱਚ ਹੁਣੇ ਨਵੇਂ ਜਿਹੜੇ ਐਸਐਸਪੀ ਦਿਹਾਤੀ ਨੇ ਉਹ ਇੱਥੇ ਪਹੁੰਚ ਰਹੇ ਨੇ ਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਆਖਿਰ ਕੀ ਕਹਿਣਾ ਉਹਨਾਂ ਦਾ, ਕਿਉਂਕਿ ਅੱਜ ਜਿਹੜੀ ਜਿਹੜੀ ਉਹਨਾਂ ਦੀ ਨਵੀਂ ਜੁਆਇਨਿੰਗ ਇੱਥੇ ਹੋ ਰਹੀ ਹੈ। ਸੋਹੇਲ ਕਾਸਿਮ ਮੀਰ ਜਿਹੜੇ ਨੇ ਕਿ ਨਵੇਂ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਐਸਐਸਪੀ ਹੋਣਗੇ, ਉਹ ਤੁਸੀਂ ਦੇਖ ਸਕਦੇ ਹੋ ਜਿਹੜਾ ਗੱਡੀਆਂ ਦਾ ਕਾਫਲਾ ਹੈ ਜਿਹੜਾ ਕਿ ਇੱਥੇ ਆਉਣਾ ਸ਼ੁਰੂ ਹੋ ਗਿਆ ਹੈ, ਜਿਹੜੇ ਅੱਜ ਇਹਨਾਂ ਵੱਲੋਂ ਜਿਹੜਾ ਕਿ ਜੁਆਇਨਿੰਗ ਕੀਤੀ ਜਾਈ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਨੇ ਕਿ ਅ, ਪੁਲਿਸ ਆਫੀਸਰ, ਡੀਐਸਪੀ ਸਾਰੇ ਇੱਥੇ welcome ਕਰਨ ਲਈ ਤੇ ਖਲੋਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜੇ ਨੇ ਸੋਹੇਲ ਕਾਸਿਮ ਮੀਰ ਜਿਹੜੇ ਨੇ ਕਿ ਇੰਚਾਰਜ ਲੈਣਗੇ ਐਸਐਸਪੀ ਦਿਹਾਤੀ ਦਾ, ਕਿਉਂਕਿ ਦੇਖਿਆ ਜਾਵੇ ਤਾਂ ਅ, ਬਹੁਤ ਲੰਮੇ ਦੇਰ ਤੋਂ ਜਿਹੜੇ ਹੈ ਕਿ ਜੁਆਇਨਿੰਗ ਹੋਣ ਦੀ ਜਿਹੜੀ ਗੱਲਬਾਤ ਹੋ ਰਹੀ ਸੀ ਕਿ ਅੱਜ ਹੁਣ ਜਿਹੜਾ ਵਾ ਕਿ ਜੁਆਇਨਿੰਗ ਹੋਣ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬਾਕੀ ਪੁਲਿਸ ਆਫੀਸਰ ਨੇ ਉਹ ਜਿਹੜਾ ਨੇ ਕਿ welcome ਕਰਨ ਲਈ ਤੁਸੀਂ ਦੇਖਦੇ ਹੋ ਕਿ ਖੜੇ ਨੇ ਤੇ ਉਹਨਾਂ ਵੱਲੋਂ ਜਿਹੜਾ ਕਿ welcome ਕੀਤਾ ਜਾ ਰਿਹਾ। ਅ, ਸੋਹੇਲ ਕਾਸਿਮ ਮੀਰ ਜਿਹੜੇ ਨਵੇਂ ਐਸਐਸਪੀ ਦਿਹਾਤੀ ਦੇ ਜਿਹੜੇ ਨੇ ਕਿ ਇੰਚਾਰਜ ਲੈਣਗੇ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਤਸਵੀਰਾਂ ਇਸ ਵਕਤ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਸਾਰੇ ਡੀਐਸਪੀ ਸਾਹਿਬਾਨ ਉਹਨਾਂ ਨਾਲ ਮਿਲ ਰਹੇ ਨੇ, ਉਹਨਾਂ ਵੱਲੋਂ ਜਿਹੜਾ ਕਿ ਫੁੱਲ ਦਾ ਬੁੱਕੇ ਦੇ ਕੇ ਜਿਹੜਾ welcome ਕੀਤਾ ਜਾ ਰਿਹਾ ਤੇ ਅੱਜ ਜਿਹੜਾ ਕਿ ਇੰਚਾਰਜ ਦਿੱਤਾ ਜਾਏਗਾ। ਤੇ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਸੋਹੇਲ ਕਾਸਿਮ ਮੀਰ ਦੀਆਂ, ਆਈਪੀਐਸ ਜਿਹੜੇ ਨੇ ਕਿ ਐਸਐਸਪੀ ਦਿਹਾਤੀ ਦੇ ਨਵੇਂ ਇੰਚਾਰਜ ਹੋਣਗੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣੇ ਜਿਹੜਾ ਹੈ ਕਿ ਅ, ਅੱਜ ਅੰਮ੍ਰਿਤਸਰ ਪਹੁੰਚੇ ਨੇ ਤੇ ਅੰਮ੍ਰਿਤਸਰ ਪਹੁੰਚ ਕੇ ਤਾਂ ਜਿਹੜਾ ਕਿ welcome. ਤਾਂ ਸਾਡੇ ਨਾਲ ਸੋਹੇਲ ਕਾਸਿਮ ਮੀਰ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਇੰਚਾਰਜ ਸੰਭਾਲਿਆ ਗਿਆ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ welcome, Amritsar ਸ਼ਹਿਰ ਦੇ ਵਿੱਚ ਆਏ ਹੋ। ਤੇ ਪਹਿਲਾਂ ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਗੁਰੂ ਨਗਰੀ ਦੇ ਵਿੱਚ ਆਏ, ਡਿਊਟੀ ਨਿਭਾਉਣ ਦਾ ਇੱਕ ਮੌਕਾ ਮਿਲਿਆ, ਸੇਵਾ ਨਿਭਾਉਣ ਦਾ?
Thank you, thank you so much. ਮੈਂ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਗੁਰੂ ਨਗਰੀ ਦੇ ਵਿੱਚ ਆਪਣੀ ਸੇਵਾਵਾਂ ਨਿਭਾਵਾਂ, ਤਾਂ ਮਾਣ ਵਾਲੀ ਗੱਲ ਗੱਲ ਹੈ ਮੇਰੇ ਵਾਸਤੇ, ਬਟ ਨਾਲ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ।
ਜੀ ਸਰ, ਬਹੁਤ ਚੈਲੰਜਸ ਨੇ, ਕਿਉਂਕਿ ਦੇਖਿਆ ਜਾਵੇ ਤਾਂ ਬਹੁਤ ਇੱਕ ਫਿਰੌਤੀਆਂ ਦਾ ਵੀ ਦੌਰ ਚੱਲ ਰਿਹਾ, ਗੈਂਗਸਟਰਵਾਦ ਦਾ ਵੀ ਚੱਲ, ਕਿਸ ਤਰ੍ਹਾਂ ਡੀਲ ਕਰੋਗੇ, ਕਿਉਂਕਿ ਬਹੁਤ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਇਸ ਨੂੰ ਲੈ ਕੇ?
ਨਹੀਂ, ਚੈਲੰਜਸ ਹੈਗੇ ਨੇ, ਸਪੈਸ਼ਲੀ ਬਾਰਡਰ ਖੇਤਰ ਦੇ ਵਿੱਚ ਚੈਲੰਜਸ ਹੈਗੇ ਨੇ, ਬਟ ਸਾਡੀ ਜਿਹੜੀ ਟੀਮ ਹੈ ਜਾਂ ਸਾਡੇ ਜਿਹੜੇ ਆਫਸਰਸ ਹੈ, they are competent. ਤਾਂ ਇਹਨੂੰ ਅਸੀਂ ਸਟ੍ਰੈਟਜੀ ਨੂੰ ਇੱਕ ਵਾਰੀ ਰਿਵਿਊ ਕਰਦੇ ਹੈ, ਤਾਂ ਇਹਨੂੰ ਹੋਰ ਪ੍ਰੋਫੈਸ਼ਨਲ ਤਰੀਕੇ ਨਾਲ ਸਟ੍ਰੀਮਲਾਈਨ ਕਰਕੇ, ਤਾਂ ਇਹਦੇ ਵਿੱਚ ਜਿਹੜੇ ਵੀ ਚੈਲੰਜਸ ਹੈ ਉਹਨਾਂ ਨੂੰ ਆਪਾਂ ਕਨਫਰੰਟ ਕਰਕੇ, ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈ ਜਾਂ ਕ੍ਰਿਮੀਨਲ ਐਲੀਮੈਂਟਸ ਹੈ, ਤਾਂ as per law we'll deal with them very strictly.
Sir, border area ਵਾ, ਲਗਾਤਾਰ ਖੇਪ ਆਉਂਦੀ ਰਹਿੰਦੀ ਹੈ, ਇੱਕ ਬਹੁਤ ਵੱਡਾ ਇੱਕ ਚੈਲੰਜ ਅੰਮ੍ਰਿਤਸਰ ਸ਼ਹਿਰ ਵਾਸਤੇ, ਬਹੁਤ ਮੁਸ਼ਕਿਲ ਹੈ, ਅਤੇ ਉਸ ਨੂੰ ਕਿਸ ਤਰ੍ਹਾਂ ਡੀਲ ਕੀਤਾ ਜਾਏ, ਕਿਉਂਕਿ ਆਉਣ ਠੰਡ ਵਾਲਾ ਮੌਸਮ ਵੀ ਆ ਰਿਹਾ, ਫੋਗ ਆਏਗੀ, ਉਸ ਦੇ ਨਾਲ ਖੇਪ ਵੱਧ ਵੀ ਜਾਂਦੀ ਹੈ ਬਹੁਤ, ਅਤੇ ਕਿਸ ਤਰ੍ਹਾਂ ਡੀਲ ਕੀਤਾ ਜਾਏਗਾ ਇਸ ਨੂੰ ਵੀ?
ਨਹੀਂ, ਇਹਦੇ 'ਚ ਪੰਜਾਬ ਸਰਕਾਰ ਨੇ ਵੀ ਇਹਦਾ ਨੋਟਿਸ ਲੈ ਲਿਆ ਸੀਗਾ ਐਂਡ ਇਹਦੇ ਵਿੱਚ ਪਹਿਲਾਂ ਹੀ ਕਾਫੀ ਲਾਗਤ ਕਰਕੇ ਐਂਟੀ ਡਰੋਨ ਸਿਸਟਮ ਮੰਗਾਏ ਗਏ ਹੈ। ਉਹਦਾ ਇੱਕ ਜਿਹੜਾ ਸਿਸਟਮ ਹੈ ਅੰਮ੍ਰਿਤਸਰ 'ਚ ਵੀ ਤਾਇਨਾਤ ਹੈਗਾ, ਤਾਂ ਬਾਕੀ ਬੀ ਐਸ ਐਫ ਦੇ ਵੀ ਐਂਟੀ ਡਰੋਨ ਸਿਸਟਮਸ ਹੈਗੇ ਨੇ, ਤਾਂ ਉਹ ਇੱਕ ਸਾਡਾ ਸਿਸਟਮ ਹੈ। ਇਸ ਤੋਂ ਇਲਾਵਾ ਸੈਕਿੰਡ ਲਾਈਨ ਆਫ ਡਿਫੈਂਸ ਜਿਹੜੇ ਨਾਕੇ ਹੈ, ਤਾਂ ਉੱਥੇ ਆਪਾਂ ਪ੍ਰੀਵੈਂਟ ਕਰਦੇ ਹੈ, ਬਟ ਅਸੀਂ ਸਿਸਟਮ ਨੂੰ ਇੱਕ ਵਾਰੀ ਰਿਵਿਊ ਕਰਦੇ ਹੈ, ਜੇ ਕਿਤੇ ਸਾਨੂੰ ਕੋਈ ਲੂਪ ਹੋਲ ਲੱਗਦਾ ਹੈ ਉਹਨੂੰ ਆਪਾਂ ਡੈਫੀਨੇਟਲੀ ਕਵਰ ਕਰਾਂਗੇ ਜਾਂ ਜਿਹੜੇ ਸੈਕਿੰਡ ਲਾਈਨ ਆਫ ਡਿਫੈਂਸ ਨਾਕਾਜ਼ ਹੈ ਉਹਨਾਂ ਨੂੰ ਹੋਰ ਸਟਰੈਂਥਨ ਕਰਾਂਗੇ।
ਤੇ ਸਰ, ਵੈਸੇ ਦੇਖਿਆ ਜਾਵੇ ਲਗਾਤਾਰ ਲੋਕਾਂ ਨੂੰ ਇੱਕ ਫਿਰੌਤੀ ਦਾ ਬਹੁਤ ਹੈ ਕਿ ਕਿਹਾ ਜਾਂਦਾ, ਲੋਕਾਂ ਨੂੰ ਕੀ ਇੱਕ ਅਪੀਲ ਕਰਨੀ ਚਾਹੋ, ਕਿਉਂਕਿ ਲੋਕੀ ਕਦੀ ਦੱਸਦੇ ਨਹੀਂ ਆ, ਉਹ ਇਸ ਚੀਜ਼ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਨੂੰ ਕੀ ਇੱਕ ਅਪੀਲ ਕਰਨੀ ਚਾਹੋਗੇ ਕਿ ਪੁਲਿਸ ਤੁਹਾਡੀ ਸੇਵਾ ਲਈ ਹੈ, ਤੁਸੀਂ ਦੱਸੋ, ਕਈ ਚੁੱਪ ਰਹਿ ਜਾਂਦੇ ਨੇ ਇਸ ਚੀਜ਼ ਨੂੰ ਲੈ ਕੇ।
ਨਹੀਂ, ਇਹਦੇ ਵਿੱਚ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਇਨ ਕੇਸ ਇਹੋ ਜਿਹੀ ਕੋਈ ਕਾਲ ਆ ਜਾਂਦੀ ਹੈ ਸਾਡੇ ਕੋਲ ਤਾਂ ਇਨਫੋਰਮੇਸ਼ਨ ਨਾਲ ਦੇ ਨਾਲ ਦੇਣੀ ਚਾਹੀਦੀ ਜਿਹੜਾ ਮੁਤਲਕਾ ਪੁਲਿਸ ਸਟੇਸ਼ਨ ਹੈ। ਇਸ ਤੋਂ ਇਲਾਵਾ ਪੰਜਾਬ ਪੁਲਿਸ ਵੱਲੋਂ ਇੱਕ ਸਪੈਸ਼ਲ ਇੱਕ ਹੈਲਪਲਾਈਨ ਨੰਬਰ ਇਸ਼ੂ ਹੋਇਆ ਹੈ, ਤਾਂ ਉਹਦੀ ਜਾਣਕਾਰੀ ਮਾਨਯੋਗ ਡੀ ਜੀ ਸਾਹਿਬ ਨੇ ਵੀ ਦਿੱਤੀ ਹੈ, ਤਾਂ ਉਹ ਜਿਹੜੇ ਉਸ ਨੰਬਰ 'ਤੇ ਵੀ ਰਾਬਤਾ ਕਾਇਮ ਕਰਕੇ ਸੋ that immediately ਉਹਦੀ ਡਿਟੇਲਸ ਲੈ ਕੇ ਟੈਕਨੀਕਲ ਐਨਾਲਿਸਿਸ ਕਰਕੇ, ਤਾਂ ਇਹੋ ਜਿਹੇ even in my personal experience ਬਟਾਲੇ ਮੈਂ ਕੇਸਿਸ ਦੇਖੇ, ਉਹ ਅਸੀਂ ਟਰੇਸ ਕਰ ਲਏ ਹੈਗੇ।
ਸਰ, ਇੱਕ ਗੱਲ ਗੱਲ ਕਰ ਲਈਏ, ਯੁੱਧ ਨਸ਼ਾ ਵਿਰੁੱਧ ਵੀ ਚੱਲ ਰਿਹਾ, ਉਸ ਦੇ ਵਿੱਚ ਕਿਸ ਤਰ੍ਹਾਂ ਕਰਿਆ ਜਾਏ, ਕਿਉਂਕਿ ਅੰਮ੍ਰਿਤਸਰ ਰੂਰਲ ਦੀ ਗੱਲ ਕਰੀਏ ਬਹੁਤ ਨਸ਼ਾ ਵੀ ਇੱਕ ਕਹਿ ਦਈਏ ਲੋਕਲ ਏਰੀਆ ਦੇ ਵਿੱਚ ਵੀ ਚੱਲਦਾ ਵਾ, ਉਸ ਨੂੰ ਕਿਸ ਤਰ੍ਹਾਂ ਕਰਿਆ ਜਾਏਗਾ ਉੱਤੇ ਕਾਬੂ?
ਤੇ ਇਹਦੇ 'ਚ ਦੋਨੋਂ ਮਤਲਬ ਪ੍ਰੀਵੈਂਟਿਵ ਸਟੈਪਸ ਹੈਗੇ, ਜਿਸ ਤਰ੍ਹਾਂ ਅਸੀਂ ਕਾਸੋਜ਼ ਕਰਦੇ ਹੈ ਜਾਂ ਜਿਹੜੇ ਬੰਦੇ ਹੁੰਦੇ ਹੈ ਉਹਨਾਂ ਦੀ ਪੁਖਤਾ ਇੱਕ ਸਰਵੇਲਾਂਸ ਸਿਸਟਮ ਸਾਡੇ ਕੋਲ ਹੈਗਾ, ਤਾਂ ਇਵਨ ਜਿਹੜੇ ਦੂਜੇ ਬੰਦੇ ਹੈ ਜਿਹੜਾ ਜਿ- ਜਿਨ੍ਹਾਂ ਕੋਲ ਨਸ਼ਾ ਫੜਿਆ ਜਾਂਦਾ ਹੈ, who are into peddling, who are into smuggling, so ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ there is zero tolerance for this.
ਗਵਰਨਮੈਂਟ ਦੀ ਬੜੀ ਕਲੀਅਰ ਸਖਤ ਡਾਇਰੈਕਸ਼ਨਸ ਹੈਗੀਆਂ, ਤਾਂ ਉਹਦੇ ਵਿੱਚ ਕਿਸੇ ਵੀ ਹਾਲ ਦੇ ਵਿੱਚ we cannot let them do it, and ਉਹਦੀ ਬਹੁਤ ਵੱਡੀ ਕਾਨੂੰਨ ਦੇ ਮੁਤਾਬਿਕ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਊਗੀ।
ਤੇ ਸਰ, ਗੈਂਗਸਟਰਵਾਦ ਦਾ ਵੀ ਇੱਕ ਬਹੁਤ ਹੈ ਕਿ ਗੈਂਗਸਟਰ ਵੀ ਬਹੁਤ ਵੱਧਦੇ ਜਾ ਰਹੇ ਨੇ ਲਗਾਤਾਰ ਹੀ, ਅ, ਆਉਂਦੀ ਹੈ ਕਿ ਗੋਲੀਆਂ ਚਲਾ ਚਲਾ ਦਿੰਦੇ ਨੇ ਲੋਕਲ ਏਰੀਆ ਦੇ ਵਿੱਚ ਹੀ, ਲੋਕ ਬੜੇ ਪਰੇਸ਼ਾਨ ਹੁੰਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਗੈਂਗਸਟਰ ਵੀ ਇੱਕ ਬਹੁਤ ਵੱਡਾ ਇੱਕ ਮੁੱਦਾ ਹੈ ਜਿਹੜੇ ਇਸ ਵਕਤ?
ਨਹੀਂ, ਇਸ਼ੂਜ਼ ਹੈਗੇ ਅ, ਜਿਹੜਾ ਇਹ ਗੈਂਗ ਵਾਰ ਚੱਲਦਾ ਪਿਆ, but out of my own experience ਕੁਝ ਇਨਸੀਡੈਂਟਸ ਬਟਾਲੇ ਵੀ ਹੋਏ ਸੀਗੇ, but we have traced all those cases. ਤਾਂ ਇਹਦੇ 'ਚ ਵੀ ਅ, ਪਹਿਲਾਂ ਤਾਂ ਅਗੇਨ ਪ੍ਰੀਵੈਂਟਿਵ ਸਟ੍ਰੈਟਜੀ ਸਾਡੀ ਹੋ ਗਈ, ਏਰੀਆ ਡੋਮੀਨੇਸ਼ਨ ਜਾਂ we'll identify the targets, but ਜੇ ਕਿਤੇ ਕੋਈ ਇਨਸੀਡੈਂਟ ਪਿੱਛੇ ਹੋਇਆ ਵੀ ਹੈ ਤਾਂ we'll find out the people ਜਿਹੜੇ ਵੀ ਇਹਦੇ ਪਿੱਛੇ ਰਿਸਪੌਂਸਿਬਲ ਹੈਗੇ ਨੇ, ਤਾਂ ਉਹਨਾਂ ਨੂੰ ਸਖਤ ਸਜ਼ਾ ਦਵਾ ਕੇ ਸੋ ਇੱਕ ਡੈਟਰੈਂਸ ਕ੍ਰੀਏਟ ਕਰਾਂਗੇ।
ਜੀ, thank you so much sir.
Thank Thank you.
So ਫਿਰ ਕਾਸਿਮ ਵੀਰ ਜੀ, ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਲਗਾਤਾਰ ਹੀ ਅ, ਜਿਹੜਾ ਕਿ ਅਸੀਂ ਡਿਊਟੀਆਂ ਨਿਭਾਉਂਦੇ ਰਹੇ ਹਾਂ ਕਿ ਜਿਹੜੇ ਨਸ਼ਿਆਂ ਦੇ ਵਿਰੁੱਧ ਆ ਉਹਦੇ ਉੱਤੇ ਵੀ ਤੇ ਗੈਂਗਸਟਰਵਾਦ ਉੱਤੇ ਵੀ ਕੰਮ ਕਰਾਂਗੇ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਿਪ ਸਿੰਘ, Hamdard T V, Amritsar.